ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੁਹਾਨੂੰ ਟਿਕਟ ਦਿੱਤੀ ਗਈ ਹੈ ਤੇ ਤੁਸੀਂ ਅੱਜ ਨੋਮੀਨੇਸ਼ਨ ਵੀ ਸਰ ਭਰਿਆ ਤੇ ਅੱਜ ਤੋਂ ਸਰ ਤੁਹਾਡਾ ਜਿਹੜਾ ਹੈਗਾ ਚੋਣ ਪ੍ਰਚਾਰ ਸ਼ੁਰੂ ਆ। ਸਰ, ਕਿੰਨਾ ਕੁ ਔਖਾ ਹੈ ਸਰ, ਜਿਵੇਂ ਹੁਣ ਆਪਣੇ ਜੇ ਆਪਾਂ ਦੇਖਿਆ ਜਾਵੇ ਅ, ਜਿਹੜੇ ਹੈਗੇ ਵਿਰੋਧੀਆਂ ਦੇ ਵਿੱਚ ਵੀ ਮ- ਉਹ, ਹੈਗੇ ਖੜੇ ਹੈਗੇ ਆ, ਤੇ ਕਿੰਨਾ ਕੁ ਔਖਾ ਤੁਹਾਡੇ ਵਾਸਤੇ?
ਹੂੰ ਦੇਖੋ, ਜ਼ਮੀਰ ਲੋਕਾਂ ਦੀ ਜਾਗਦੀ ਹੋਣੀ ਚਾਹੀਦੀ ਹੈ। ਔਖਾ ਕੁਛ ਵੀ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਪਤਾ ਹੋਣਾ ਉਹਨਾਂ ਨੇ ਆਪਣੀ ਮੱਤ ਦਾ ਦਾਨ ਦੇਣਾ ਹੈਗਾ। ਹੁਣ ਜਦੋਂ ਲੋਕਾਂ ਨੇ ਆਪਣੀ ਮੱਤ ਦਾ ਦਾਨ ਦੇਣਾ, ਜਦੋਂ ਲੋਕ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਦੇਣਗੇ, ਤੇ ਮੇਰੇ ਵਾਸਤੇ ਕੁਛ ਵੀ ਔਖਾ ਨਹੀਂ ਹੈਗਾ, ਕਿਸੇ ਕੈਂਡੀਡੇਟ ਵਾਸਤੇ ਵੀ ਨਹੀਂ ਔਖਾ ਹੁੰਦਾ। ਇਹ ਜਿਹੜੇ ਕਿਉਂਕਿ ਜਦੋਂ ਤੱਕ ਜ਼ਮੀਰ ਨਹੀਂ ਵਿਕਦੀ ਨਾ, ਤਦ ਤੱਕ ਕਦੀ ਵੀ ਵੋਟ ਗਲਤ ਹੱਥਾਂ 'ਚ ਨਹੀਂ ਜਾਂਦੀ। ਹੁਣ ਤੁਹਾਡੀਆਂ ਗਲਤ ਹੱਥਾਂ 'ਚ ਦਿੱਤੀਆਂ ਵੋਟਾਂ ਦਾ ਨਤੀਜਾ ਇਹ ਹੈਗਾ ਕਿ ਬਾਨਵੇਂ ਐਮ ਐਲ ਏ ਦਾ ਮੈਂਡੇਟ ਮਿਲਿਆ। ਜਦੋਂ ਉਹਨਾਂ ਨੂੰ ਮਿਲਿਆ, ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਰੈਵਨਿਊ ਪਲੱਸ ਕਰਾਂਗੇ, ਪੰਜਾਬ ਦਾ ਸੂਬਾ ਕਰਜ਼ਾ ਮੁਕਤ ਕਰਾਂਗੇ, ਪੰਜ ਰੁਪਈਏ ਫੁੱਟ ਰੇਤਾ ਦੇਵਾਂਗੇ, ਮਤਲਬ ਕਿ ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਵੀ ਵੀ ਆਈ ਪੀ ਕਲਚਰ ਖਤਮ ਕਰਾਂਗੇ, ਕੋਈ ਵੀ ਸਿਕਿਉਰਿਟੀ ਨਹੀਂ ਹੋਏਗੀ, ਗੱਡੀ ਨਹੀਂ ਹੋਏਗੀ, ਬਹੁਤ ਸਾਰੇ ਕੁਛ ਉਹਨਾਂ ਨੇ ਤੁਹਾਡੇ ਨਾਲ ਪ੍ਰੋਮਿਸਿਸ ਕੀਤੇ ਸੀ। ਬਟ ਉਹਨਾਂ ਨੇ ਕੋਈ ਵੀ ਪ੍ਰੋਮਿਸ ਆਪਣਾ ਪੂਰਾ ਨਹੀਂ ਕੀਤਾ। ਉਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਛਿੱਕੇ ਟੰਗ ਕੇ ਉਹਨਾਂ ਨੇ V V I V P V I P culture ਦੀ ਜਗ੍ਹਾ ਵੀ ਵੀ ਆਈ ਪੀ ਕਲਚਰ ਸ਼ੁਰੂ ਕਰਤਾ, ਪੰਜਾਬ ਦਾ ਪੈਸਾ ਦਿੱਲੀ ਉਡਾਉਣਾ ਸ਼ੁਰੂ ਕਰਤਾ। ਤੁਸੀਂ ਦੇਖੋ, ਰਵਾਇਤੀ ਪਾਰਟੀਆਂ ਜਿਹੜੀਆਂ ਸੀ, ਜਿਵੇਂ ਕਾਂਗਰਸ ਹੋ ਗਈ ਜਾਂ ਅਕਾਲੀ ਦਲ ਹੋ ਗਈ, ਇਹ ਕਦੀ ਕਦਾਈ ਇਹ ਪੈਸੇ ਦੇਣ ਜਾਂਦੇ ਸੀ ਦਿੱਲੀ 'ਚ, ਕੁਛ ਕੁ ਹਿੱਸਾ ਜਿਹੜਾ ਹੁੰਦਾ ਸੀ ਉਹ ਦਿੱਲੀ ਦੇਣ ਜਾਂਦੇ ਸੀ। ਪਰ ਤੁਸੀਂ ਇਹ ਕਦੀ ਵੀ ਨਹੀਂ ਦੇਖਿਆ ਹੋਏਗਾ ਕਿ ਦਿੱਲੀ ਵਾਲੇ ਇੱਥੇ ਹਿੱਸਾ ਲੈਣ ਆ ਕੇ ਬਹਿ ਗਏ। ਸਾਰਾ ਦਿੱਲੀ ਦਾ, ਦਿੱਲੀ ਦੇ ਨਕਾਰੇ ਹੋਏ ਲੋਕ, ਜਿਹੜੇ ਦਿੱਲੀ ਦੀ ਆਵਾਮ ਨੇ ਨਕਾਰਤੇ ਹੈ, ਉਹ ਇੱਥੇ ਵੱਡੀਆਂ ਰੈਲੀਆਂ ਕੱਢ ਰਹੇ ਆ, ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਆ ਕਿ ਆਪ ਹਮਾਰੇ ਯਹਾਂ ਹਮ ਦਿੱਲੀ ਕਾ ਮਾਡਲ ਦੇਖੋ, ਦਿੱਲੀ ਕਾ ਸਿੱਖਿਆ ਕ੍ਰਾਂਤੀ ਜੋ ਹੈ, ਮਤਲਬ ਕਿ ਬਹੁਤ ਸਾਰੀਆਂ ਚੀਜ਼ਾਂ ਉਹ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ। ਪਰ ਜਿਹੜੇ ਵੋਟਰ ਹੈਗੇ ਆ, ਉਹਨਾਂ ਨੂੰ ਬੇਨਤੀ ਇਹ ਹੈਗੀ ਆ ਕਿ ਤੁਹਾਡੀ ਜ਼ਮੀਰ, ਜਾਗਦੀ ਜ਼ਮੀਰ ਨਾਲ ਤੁਸੀਂ ਵੋਟ ਪਾਉਣੀ ਹੈਗੀ ਆ। ਸਭ ਤੋਂ ਪਹਿਲਾ ਮੁੱਦਾ ਪੰਜਾਬ ਦੇ ਵਿੱਚ ਬੜਾ ਇੱਕ ਹੈਗਾ, ਤੁਸੀਂ ਗਲੀਆਂ ਨਾਲੀਆਂ ਦਾ ਜਿਹੜਾ ਜਿਹੜੀ ਹੱਦ ਹੈਗੀ ਆ, ਉਹ ਕੌਂਸਲਰਾਂ ਦੇ ਅੰਡਰ ਆਉਂਦੀ ਹੈ। ਜਿਹੜਾ ਐਮ ਐਲ ਏ ਦਾ ਹੁੰਦਾ, ਉਹਦੇ ਅਧਿਕਾਰ ਖੇਤਰ 'ਚ ਜਿਹੜੀ ਚੀਜ਼ ਆਉਂਦੀ ਹੈ। ਇਹ ਜਿਹੜਾ ਪਾਣੀ ਹੈਗਾ, ਪਾਣੀ ਅਸੀਂ ਲੋਕ ਜੋ ਪੀ ਰਹੇ ਹੈਗੇ ਆ, ਇਹ ਪਚਾਨਵੇਂ ਵਾਰਡਾਂ ਦੇ ਵਿੱਚ ਇਹਨਾਂ ਨੂੰ ਮੇਅਰ ਸਾਹਿਬ ਨੂੰ ਅਤੇ ਨਿਗਮ ਕਮਿਸ਼ਨਰ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਤੁਸੀਂ ਭਾਈ ਪਚਾਨਵੇਂ ਵਾਰਡਾਂ ਦੇ ਪੀਣ ਦੇ ਪਾਣੀ ਦੇ ਇਕੱਤਰਿਤ ਕਰੋ ਸੈਂਪਲ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਚੈੱਕ ਕਰਾਓ। ਅਤੇ ਲੋਕ ਜ਼ਹਿਰੀਲਾ ਪਾਣੀ ਪੀ ਰਹੇ ਆ, ਪਰ ਉਹ ਅੱਜ ਤੱਕ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ। ਨਵੇਂ ਮੇਅਰ ਸਾਹਿਬ ਬਣੇ ਆ, ਉਹ ਆਪਣੇ ਸਨਮਾਨ ਪ੍ਰੋਗਰਾਮਾਂ 'ਤੇ ਉਹਨਾਂ ਕੋਲ ਟਾਈਮ ਨਹੀਂ ਮਿਲਦਾ, ਰੁਝੇਵਿਆਂ ਦੇ ਵਿੱਚ ਹੈਗੇ ਆ। ਬਸ ਇੱਧਰ ਦੋ ਦੋ ਤਿੰਨ ਜ਼ੋਨਸ ਦੇ ਵਿੱਚ ਉਹਨਾਂ ਨੇ ਘੁੰਮ ਲਿਆ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਲੁਧਿਆਣੇ ਵਾਸੀਆਂ ਦੀ ਪ੍ਰੋਬਲਮ ਹੈਗੀ ਹੈ, ਲੋਕੀ ਕੈਂਸਰ ਨਾਲ ਪੀੜਿਤ ਹੈਗੇ ਆ, ਗੈਸਟਰੋ ਪੇਸ਼ੈਂਟ ਆ, ਹਰ ਘਰ ਦੇ ਵਿੱਚ ਸਵੇਰੇ ਗੈਸ ਦਾ ਕੈਪਸੂਲ, ਸਵੇਰੇ ਲੋਕੀ ਡੀ ਐਸ ਆਰ ਖਾਂਦੇ, ਉਹਦਾ ਕਾਰਨ ਕੀ ਹੈ? ਕਿਉਂਕਿ ਜਦੋਂ ਜ਼ਹਿਰੀਲਾ ਪਾਣੀ ਪੀਂਦੇ ਪਏ, ਜਦੋਂ ਜਿਹੜੇ ਆਰ ਓ ਲਾਏ ਉਹ ਤੇ ਸਾਰੇ ਪਾਣੀ ਦੇ ਮਿਨਰਲਸ ਹੀ ਖਤਮ ਕਰ ਦਿੰਦੇ ਆ। ਹੁਣ ਸਾਡੀ ਪਾਣੀ ਦੀ ਸਮੱਸਿਆ ਐਡੀ ਹੈ, ਅਸੀਂ ਪਹਿਲਾਂ ਲੋਕਾਂ ਦੇ ਜੀਵਨ ਦੇਖੀਏ, ਉਸ ਤੋਂ ਬਾਅਦ ਅਸੀਂ ਨੋ ਵਾਰ ਪੀਸ ਦੇ ਮੁੱਦੇ ਤੇ ਅਸੀਂ ਸ਼ਾਂਤੀ ਚਾਹੁੰਦੇ ਹਾਂ। ਅਸੀਂ ਜਦੋਂ ਪੂਰੇ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਪੈਦਾ ਹੋਇਆ ਸੀ, ਉਸ ਤੋਂ ਪਹਿਲਾਂ ਅਸੀਂ ਅਸੀਂ ਸਾਰਿਆਂ ਨੇ ਇੱਕ ਨੋ ਵਾਰ ਪੀਸ ਦਾ ਅਸੀਂ ਸੁਨੇਹਾ ਦਿੱਤਾ ਸੀ। ਅਸੀਂ ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਸੀ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ, ਸਾਡਾ ਸਰਹੱਦੀ ਸੂਬਾ ਹੈਗਾ, ਇਹ ਨਾਲ ਲੱਗਦਾ ਕਿ ਲੜਾਈ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋ ਸਕਦਾ। ਅਤੇ ਦੇਸ਼ ਦੇ ਵਿੱਚ ਕਿਸੇ ਵੀ ਪਾਰਟੀ ਨੇ ਇਹ ਨਹੀਂ ਕਿਹਾ ਸੀ ਕਿ ਉਹ ਪੀਸ ਚਾਹੁੰਦੀ ਹੈ, ਵਾਰ ਨਹੀਂ ਚਾਹੁੰਦੀ। ਪਰ ਜੇਕਰ ਤੁਸੀਂ ਟਰੰਪ ਦੀ ਗੱਲ ਮੰਨਣੀ ਸੀ ਤਾਂ ਤੁਸੀਂ ਸਾਡੀ ਉਹ ਮੰਨ ਲੈਂਦੇ। ਟਰੰਪ ਨੇ ਵੀ ਤਾਂ ਉਹੀ ਗੱਲ ਕਹੀ ਸੀ ਕਿ ਅਸੀਂ ਲੜਾਈ ਨਹੀਂ ਚਾਹੁੰਦੇ, ਅਤੇ ਅਸੀਂ ਵੀ ਉਹੀ ਗੱਲ ਕਹਿੰਦੇ ਸੀ ਕਿ ਅਸੀਂ ਲੜਾਈ ਨਹੀਂ ਚਾਹੁੰਦੇ, ਅਸੀਂ ਪੀਸ ਚਾਹੁੰਦੇ ਹਾਂ। ਹੁਣ ਇੱਥੇ ਕਹਿੰਦੇ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਅਤੇ ਉਹ ਉਹ ਕੰਮ ਕਰਤਾ। ਟਰੰਪ ਦੀ ਇਹਨਾਂ ਨੇ ਗੱਲ ਮੰਨ ਲਈ ਹੈ ਅਤੇ ਸਾਡੀ ਗੱਲ ਤਾਂ ਇਹਨਾਂ ਨੇ ਮੰਨੀ ਨਹੀਂ। ਅਸੀਂ ਤਾਂ ਲੰਮੇ ਸਮੇਂ ਤੋਂ ਕਹਿ ਰਹੇ ਕਿ ਅਸੀਂ ਵਾਰ ਨਹੀਂ ਚਾਹੁੰਦੇ, ਸਾਡੇ ਸੂਬੇ ਨੂੰ ਤਾਂ ਐਕਸਟਰਾ ਇਨਸੈਂਟਿਵ ਮਿਲਣਾ ਚਾਹੀਦਾ ਹੈਗਾ, ਅਸੀਂ ਸਰਹੱਦੀ ਸੂਬਾ ਹੈਗੇ ਹਾਂ। ਸੋ
ਸਰ, ਤੁਹਾਡੇ ਜਿਹੜੇ ਮੁੱਦੇ ਕੀ ਹੈਗਾ ਪਾਰਟੀ ਦੇ?
ਮੈਂ ਤੁਹਾਨੂੰ ਦੱਸਿਆ, ਪਾਣੀ ਦਾ ਮੁੱਦਾ ਜਿਹੜਾ ਹੈਗਾ ਉਹ ਮੈਂ ਸਭ ਤੋਂ ਵੱਡਾ ਮੁੱਦਾ ਮੈਂ ਦੱਸਿਆ ਹੈਗਾ। ਉਸ ਤੋਂ ਬਾਅਦ ਸਿਟੀ ਸੈਂਟਰ ਦੇ ਮੁੱਦੇ ਹੈਗੇ ਆ, ਮੈਂ ਕਈ ਮੁੱਦੇ ਹੈਗੇ ਆ।
ਸਰ, ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜੇ ਹੈਗੇ ਆ ਆਪਣੇ ਪਰਉਪਕਾਰ ਸਿੰਘ ਘੁੰਮਣ ਤੇ ਦੂਜੇ ਪਾਸੇ ਜਿਹੜੇ ਹੈਗੇ ਆ ਐਡਵੋ ਆਪਣੇ ਐਡਵੋਕੇਟ ਸਾਹਿਬ ਖੜੇ ਆ, ਮਤਲਬ ਹੈਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਜੇ ਆਪਾਂ ਦੇਖਿਆ ਜਾਵੇ ਤਾਂ ਅਹ, ਜਿਹੜਾ ਹੈਗਾ ਅਕਾਲ ਤਖਤ ਵੱਲੋਂ ਵੀ ਮਤਲਬ ਇੱਕ ਪਾਰਟੀ ਅਲੱਗ ਅਹ, ਹੈਗੇ ਕੀਤੀ ਗਈ ਹੈ, ਇਸ ਚੀਜ਼ ਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ। ਦੇਖੋ ਜੀ, ਹਰ ਇੱਕ ਦੇ ਉਮੀਦਵਾਰ ਦੇ ਖੜ੍ਹੇ ਹੋਣ ਦਾ ਉਹਦਾ ਅਧਿਕਾਰ ਹੈਗਾ, ਉਹਨੂੰ ਕੌਂਸਟੀਟਿਊਸ਼ਨਲ ਰਾਈਟ ਹੈਗਾ, ਉਹ ਆਪਣਾ ਖੜ੍ਹੇ, ਉਹਨਾਂ ਨੇ ਚੋਣ ਲੜਨੀ ਹੈ, ਲੋਕ ਉਹਨਾਂ ਨੂੰ ਮੈਂਡੇਟ ਦੇਣ। ਪਰ ਉਹ ਤੁਸੀਂ ਇਹ ਦੇਖੋ ਕਿ ਰਵਾਇਤੀ ਪਾਰਟੀਆਂ ਨੇ ਕੀ ਕੀਤਾ, ਅਕਾਲੀ ਦਲ ਨੇ ਕੀ ਕੀਤਾ। ਉਹ ਬੇਅਦਬੀਆਂ ਦੀ ਜਿਹੜਾ ਉਹਨਾਂ ਦਾ ਇਤਿਹਾਸ ਹੈਗਾ, ਉਸ ਕਰਕੇ ਉਹ ਇਤਿਹਾਸ ਉਹਨਾਂ ਦੇ ਨਾਲ ਜੁੜਿਆ ਹੈ। ਕਾਂਗਰਸ ਦਾ ਇਤਿਹਾਸ, ਉਹਨਾਂ ਨੇ ਐਸੇ ਮਹੀਨੇ ਦੇ ਵਿੱਚ ਨਸਲ ਕੁਸ਼ੀ ਕੀਤੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਨਾਲੇ ਉਹਨਾਂ ਦੇ ਉੱਤੇ ਬੜੇ ਵੱਡੇ ਉਹਨਾਂ ਦੇ ਉਮੀਦਵਾਰ ਜਿਹੜੇ ਹੈਗੇ ਆ, ਉਹਨਾਂ 'ਤੇ ਕਈ ਤਰ੍ਹਾਂ ਦੇ ਆਰੋਪ ਹੈਗੇ ਆ। ਸੋ ਅਸੀਂ ਮੈਂ ਉਹਨਾਂ ਬਾਰੇ ਕਿਸੇ ਬਾਰੇ ਨਹੀਂ ਗੱਲ ਕਰਦਾ। ਲੋਕਾਂ ਨੇ ਆਪਣਾ ਮੈਂਡੇਟ ਦੇਣਾ, ਆਪਣੀ ਕੀਮਤੀ ਵੋਟ ਦੇਣੀ ਹੈਗੀ, ਉਹ ਦੇਖਦੇ ਕਿਹਨੂੰ ਦਿੰਦੇ ਉਹਨਾਂ ਨੂੰ।
ਸਰ, ਦਿਨ ਥੋੜ੍ਹੇ ਆ ਚੋਣ ਪ੍ਰਚਾਰ ਲਈ, ਤੁਸੀਂ ਸਰ ਕਿਵੇਂ ਮੈਨੇਜ ਕਰਨਾ?
ਬਿਲਕੁਲ। ਅਸੀਂ ਮੈਨੇਜ ਕਰਾਂਗੇ ਅੱਛੇ ਤਰੀਕੇ ਦੇ ਨਾਲ, ਸਾਡੀ ਟੀਮਸ ਹੈਗੀਆਂ, ਕੰਮ ਕਰੂਗੀਆਂ। ਸੋਸ਼ਲ ਮੀਡੀਆ 'ਤੇ ਵੀ ਪ੍ਰਚਾਰ ਕਰਾਂਗੇ, ਅਸੀਂ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ, ਡੋਰ ਟੂ ਡੋਰ ਕੰਪੇਨ ਕਰਾਂਗੇ, ਲੋਕਾਂ ਨੂੰ ਦੱਸਾਂਗੇ ਅਸੀਂ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਹੈਗੀ ਆ ਅਤੇ ਉਹਦੇ ਬਾਰੇ ਅਸੀਂ ਸਾਰਾ ਦੱਸਾਂਗੇ।
ਵੋਟਰਾਂ ਨੂੰ ਕੀ ਕਹਿਣਾ?
ਵੋਟਰਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹਾਂਗਾ, ਉਹਨਾਂ ਨੂੰ ਬੇਨਤੀ ਕੀਤੀ ਹੈ, ਪਹਿਲਾਂ ਵੀ ਕੀਤੀ ਕਿ ਆਪਣੀ ਮੱਤ ਦਾ ਦਾਨ ਤੁਸੀਂ ਸਹੀ ਹੱਥਾਂ ਦੇ ਵਿੱਚ ਕਰਿਓ, ਕਿਉਂਕਿ ਤੁਹਾਡੀ ਮੱਤ ਦਾ ਦਾਨ ਲੈ ਕੇ ਬੜੇ ਤੁਸੀਂ ਐਮ ਪੀ ਐਮ ਐਲ ਏ ਬਣਾਏ ਆ। ਇਹ ਜਿਹੜੇ ਮੈਂਬਰ ਰਾਜ ਸਭਾ ਵੀ ਭੇਜੇ ਗਏ ਆ, ਇਹ ਤੁਹਾਡੀ ਮੱਤ ਦਾ ਦਾਨ ਸੀ, ਤੁਸੀਂ ਸਰਕਾਰ ਬਣਾ ਕੇ ਦਿੱਤੀ ਸੀ। ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਦਾ ਖਿਆਲ ਰੱਖਾਂਗੇ, ਇਹ ਜਿਹੜੇ ਨੀਂਹ ਪੱਥਰ ਰੱਖੇ ਜਾਣਗੇ ਇਹ ਆਮ ਮਜ਼ਦੂਰਾਂ ਤੋਂ ਰਖਾਏ ਜਾਣਗੇ, ਇੱਕ ਵੀ ਮਜ਼ਦੂਰ ਤੋਂ ਨੀਂਹ ਪੱਥਰ ਨਹੀਂ ਰਖਾਇਆ ਗਿਆ। ਜਿਹੜੇ ਜਿਹੜੇ ਇਹਨਾਂ ਦੇ ਪਾਰਟੀ ਦੇ ਲੀਡ ਹੀਰੋ ਹੋ ਗਏ ਆ ਅਤੇ ਭਗਤ ਸਿੰਘ ਵਰਗੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਸ਼ਹੀਦ ਪਰਿਵਾਰਾਂ ਦੇ ਵਿੱਚੋਂ ਇੱਕ ਵੀ ਪਰਿਵਾਰ ਨੂੰ ਮੈਂਬਰ ਰਾਜ ਸਭਾ ਨਹੀਂ ਭੇਜਿਆ ਗਿਆ। ਸਾਰੇ ਧਨਾਢ ਲੋਕਾਂ ਨੂੰ, ਰਾਘਵ ਚੱਢੇ ਵਰਗਿਆਂ ਨੂੰ ਮੈਂਬਰ ਰਾਜ ਸਭਾ ਭੇਜਿਆ ਗਿਆ ਸੀ। ਸੋ ਇਹਦੇ ਉੱਤੇ ਗੱਲ ਕਰਾਂਗੇ ਕਿ ਤੁਸੀਂ ਹੁਣ ਆਪਣੀ ਵੋਟ, ਕੀਮਤੀ ਵੋਟ ਸੋਚ ਸਮਝ ਕੇ ਦੇਣਾ।
ਸਰ, ਤੁਸੀਂ ਕਿਹੜੇ ਕਿਹੜੇ ਮੁੱਦਿਆਂ ਤੇ
ਮੈਂ ਸਰ ਮੈਂ ਦੋ ਵਾਰੀ ਬੇਨਤੀ ਕਰ ਚੁੱਕਾ ਹਾਂ ਕਿ ਮੈਂ ਹਲਕੇ ਦੇ ਵਿਕਾਸ ਲਈ, ਇੱਥੇ ਇੰਡਸਟਰੀ ਲਈ, ਇੱਥੇ ਜਿਹੜੇ ਏ ਆਈ ਦੇ ਵੱਡੇ ਇੰਸਟੀਟਿਊਟਸ ਬਣਾਏ ਜਾਣ ਵੈਸਟ ਹਲਕੇ ਦੇ ਵਿੱਚ, ਉਹਦੇ ਲਈ ਇੱਥੇ ਯੂਨੀਵਰਸਿਟੀ ਆਵੇ, ਉਹਦੇ ਲਈ ਇੱਥੇ ਸਰਕਾਰੀ ਹੋਸਪਿਟਲਸ ਵਗੈਰਾ ਇੱਥੇ ਵੱਡੇ ਚਾਹੀਦੇ ਹੈਗੇ ਆ ਵੈਸਟ ਹਲਕੇ ਦੇ ਵਿੱਚ।